ਇੱਥੇ ਇਕੱਠੇ ਹੋਏ ਸੀ ਮੇਰੇ ਖਿਆਲ ਕੁਝ ਲੋਕ ਹੋਣਗੇ ਉਹਨਾਂ ਦੇ ਵਿੱਚ।
ਹਾਂਜੀ ਹਾਂਜੀ।
ਨਿਕਲੋ ਕੋਈ ਸਪੀਕਰ, ਕੋਈ ਲੋੜ ਨਹੀਂ ਕੋਈ ਗੱਲ। ਫਤਿਹ ਜੀ ਨੂੰ ਆਪਣਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਤੁਸੀਂ ਸੁਣਦੇ ਵੀ ਰਹਿੰਦੇ ਹੋ, ਬਥੇਰੀਆਂ ਬੋਲਦੇ ਰਹੀਦਾ। ਕੋਸ਼ਿਸ਼ ਕੀਤੀ ਮੈਂ ਤੁਹਾਡੇ ਪਿੰਡ ਦਾ ਦੂਜੀ ਵਾਰੀ ਮੌਕਾ ਮਿਲਿਆ ਹੋਊਗਾ। ਉਦੋਂ ਕਨੈਕਸ਼ਨ ਕਰਦੇ ਸਾਂ ਨਸ਼ਿਆਂ ਦੇ ਖਿਲਾਫ, ਉਦੋਂ ਆਏ ਸੀ, ਹੁਣ ਵੋਟਾਂ ਆਏ। ਕਈਆਂ ਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਵੋਟਾਂ ਮੰਗ ਆਏ। ਅਸੀਂ ਵੋਟਾਂ ਦੀ ਗੱਲ ਜਿਹੜੀ ਕਰਨੀ ਹੈ, ਉਹ ਇਹ ਕਰਨੀ ਕਿ ਜਾਗਰਤੀ ਨਾਲ ਵੋਟਾਂ ਪਾਓ, ਵੋਟ ਪਾਉਣੀ ਹੈ, ਕਿਹਨੂੰ ਪਾਉਣੀ ਹੈ ਤੁਸੀਂ? ਸਾਡੇ ਕੋਲ ਅੱਜ ਪੰਜ ਆਪਸ਼ਨ ਆ ਜਾਂ ਪੰਜ ਮਤਲਬ ਤੁਹਾਡੇ ਸਾਹਮਣੇ ਚਾਰ ਪਾਰਟੀਆਂ, ਪੰਜ ਮਸਲੇ, ਸਾਰੇ ਬੰਦੇ ਵੀ ਜਿਹੜੇ ਬੈਠੇ ਆ ਵੱਖ ਵੱਖ ਪਾਰਟੀਆਂ ਨਾਲ ਸੰਬੰਧਿਤ ਹੈ, ਉਹਨਾਂ ਨਾਲ ਵੀ ਹੋਣ। ਮੇਰੇ ਸਵਾਲ ਹੈ ਜਿਹੜੇ ਮੈਂ ਤੁਹਾਨੂੰ ਦੇ ਕੇ ਚੱਲਿਆ, ਕੋਈ ਜਵਾਬ ਨਹੀਂ ਹੈਗਾ। ਜਵਾਬ ਇਹ ਦੇਣ ਜੇ ਸਾਨੂੰ ਵੋਟਾਂ ਪਾ ਕੇ ਹੁੰਦਾ ਅਸੀਂ ਪੰਜਾਬ ਉੱਜੜਦਾ ਹੋਇਆ ਵੇਖਿਆ, ਕਿਉਂਕਿ ਵੋਟਾਂ ਅਸੀਂ ਪਾਈਆਂ, ਹਿੱਸੇਦਾਰ ਕਿਸੇ ਵੱਲ ਇੱਕ ਉਂਗਲ ਕਰਨੀ ਤੇ ਨਾਲ ਦੇ ਵੀ ਨਹੀਂ ਹੁੰਦੀ। ਜੇ ਅਸੀਂ ਕਸੂਰ ਕੱਢਣ ਤੁਰ ਪਾਂਗੇ ਤਾਂ ਸਾਡੇ 'ਚ ਵੀ ਨਿਕਲੂ। ਇੱਥੇ ਨਸ਼ੇ ਵਿਕੇ ਹੈ, ਵੰਡੇ ਗਏ ਹੈ, ਸ਼ਰਾਬਾਂ ਵੰਡੀਆਂ ਗਈਆਂ ਮੁਫਤ ਦੀਆਂ, ਪੈਸਾ ਵੰਡਿਆ ਗਿਆ, ਵਿਕੇ ਆ ਵੋਟਾਂ ਨੂੰ। ਤੇ ਫਿਰ ਜਿਹੜਾ ਇਹ ਰਿਜ਼ਲਟ ਹੈ ਸਾਡੇ ਸਾਹਮਣੇ। ਮੈਨੂੰ ਦੁੱਖ ਹੈ ਕਿ ਨੌਜਵਾਨ ਤਾਂ ਇੱਥੇ ਹੈ ਨਹੀਂ ਕੋਈ, ਦੋ ਚਾਰ ਦੇ ਹੋਣਗੇ ਜਿਹੜੇ ਹੈਗੇ ਆ, ਉਹ ਨੌਜਵਾਨ ਹੈ ਹੀ ਨਹੀਂ। ਜਿਹੜੇ ਹੈਗੇ ਨਿਗਾਹ ਮਾਰ ਲਓ, ਖੜੇ ਕਰ ਲਓ, ਇਹ ਨੌਜਵਾਨ ਨਹੀਂ ਸੀ ਪੰਜਾਬ। ਇਹਦੇ ਨਾਲ ਤਾਂ ਜੇ ਆ ਬਜ਼ੁਰਗ ਜਿਹੜੇ ਬੈਠੇ ਉਹਨਾਂ ਦੇ ਚਿਹਰਿਆਂ ਤੇ ਕੁਝ ਲਿਖਿਆ ਹੈ ਬੜਾ ਹੋਇਆ, ਇਹਨਾਂ ਦਾ ਵਿਚਾਰਿਆਂ ਦੇ ਤਾਂ ਕੁਛ ਹੈ ਹੀ ਨਹੀਂ। ਕਸੂਰ ਕਿਹਦਾ ਹੈ? ਇਹਨਾਂ ਦਾ। ਸਾਡੇ ਵਾਲੇ ਪਾਸੇ ਤੁਹਾਨੂੰ ਤਿਆਰ ਕਰਨਾ ਪਊਗਾ, ਸ਼ੀਸ਼ਾ ਵੇਖਣਾ ਪਊਗਾ। ਜੇ ਕਸੂਰਵਾਰ ਲੱਭੀਏ ਤਾਂ ਸ਼ੀਸ਼ਾ ਵੇਖਾਂਗੇ ਤਾਂ ਆਪਾਂ ਨੂੰ ਸ਼ਕਲ ਦਿਖਾਈ ਦੇਊ। ਸਾਡੇ ਮਾਂ ਬਾਪ ਨੇ ਸਾਨੂੰ ਇਹੋ ਜਿਹਾ ਪੰਜਾਬ ਨਹੀਂ ਦਿੱਤਾ ਜਿਹੜੇ ਆਪਾਂ ਬੈਠੇ ਹਾਂ, ਮੇਰੇ ਤੋਂ ਵੱਡੇ ਬੈਠੇ ਹਾਂ। ਮੇਰੀ ਵੀ ਸੱਠ ਸਾਲ ਦੀ ਉਮਰ ਹੈ। ਕਿੱਥੇ ਗਲਤੀ ਕਿੱਥੇ ਹੋਈ, ਇਹ ਵੇਖਣ ਦੀ ਲੋੜ ਪੈਣੀ। ਸਾਜ਼ਿਸ਼ਾਂ ਅੱਜ ਦੀਆਂ ਨਹੀਂ ਹੋਈਆਂ, ਇਹ ਪਝੱਤਰਾਂ ਸੱਤਰਾਂ ਤੋਂ ਜਦੋਂ ਕਣਕਾਂ ਦੇ ਹਰੀਆਂ ਕ੍ਰਾਂਤੀਆਂ ਤੇ ਉਹ ਚੱਲਿਆ ਸੀ, ਉਦੋਂ ਤੋਂ ਇਹ ਪੰਜਾਬ ਸਟੇਟ ਜਿਹੜੀ ਹੈਗੀ ਸੀ ਰੜਕਦੀ ਸੀ। ਰੜਕਦੀ ਤਾਂ ਪਹਿਲਾਂ ਤੋਂ ਰਹੀ ਹੈ। ਸੰਤਾਲੀ ਹੋਏ ਤੁਹਾਡਾ ਘਾਣ ਹੋ ਗਿਆ, ਕਾਲੇ ਦੌਰ ਆਏ ਤੋਂ ਬਾਅਦ ਨਕਸਲਾਈਟ ਮੂਵਮੈਂਟ ਉੱਠੀ ਹੈ। ਅੱਜ ਜਵਾਨੀ ਜਿਹੜੀ ਨਸ਼ੇ ਨਾਲ ਬਾਤ ਜਵਾਨੀ ਹੀ ਖਤਮ ਹੋਈ ਹੈ। ਜਦੋਂ ਅਸੀਂ ਜਵਾਨ ਸੀ, ਮੈਂ ਆਪਣੀ ਗੱਲ ਕਰਾਂ, ਉਹ ਮਿਲੀਟੈਂਟ ਟਾਈਮ ਸਿਖਰ ਤੇ ਸੀ ਅਠੱਤਰ ਤੋਂ ਚੁਰਾਸੀਆਂ ਚ ਜੋ ਜੋ ਕੁਝ ਪਚਾਨਵੇਂ ਤੱਕ ਹੋਇਆ, ਉਸ ਉਸ ਟਾਈਮ ਦੇ ਜਵਾਨ ਤਾਂ ਅਸੀਂ ਬੈਠੇ। ਉਦੋਂ ਵੀ ਜਿਹੜੀ ਸੀ ਇੱਕ ਜਵਾਨੀ ਖਤਮ ਹੋਈ, ਉਹ 'ਚੋਂ ਕੁਝ ਲੋਕ ਸਾਡੇ ਅੱਗੇ ਨੂੰ ਪੁਲਿਸ ਚ ਆਉਣ ਦਾ ਮੌਕਾ ਮਿਲ ਗਿਆ, ਇੱਧਰ ਦੂਜੇ ਖੜੇ ਸੀ, ਫਿਰ ਅਸੀਂ ਖੜ੍ਹ ਗਏ, ਮਰੇ ਪੁੱਤ ਸੀ ਸਾਰੇ ਪਾਸੇ।
ਮਰਿਆ ਪੰਜਾਬ ਹੀ, ਅੱਜ ਵੀ ਪੰਜਾਬ ਹੀ ਮਰ ਰਿਹਾ। ਅੱਜ ਆਪਾਂ ਕਹਿੰਦੇ ਪਿੰਡਾਂ 'ਚ ਨਸ਼ਾ ਵਿਕ ਰਿਹਾ, ਜਿਹੜੇ ਵੇਚਣ ਵਾਲੇ ਪਿੰਡਾਂ ਦੇ ਵਿੱਚ ਬੈਠੇ ਉਹ ਵੀ ਤਾਂ ਸ਼ਿਕਾਰ ਹੀ ਨੇ। ਇਹ ਪਹਿਲਾਂ ਪੋਸਤ ਵੇਚਦੇ ਹੁੰਦੇ ਸੀ, ਉਦੋਂ ਪਹਿਲਾਂ ਹੋਰ ਕੁਛ ਕਰਦੇ ਹੁੰਦੇ ਸੀ। ਬਹੁਤੇ ਥੱਲੇ ਭਾਈਚਾਰਿਆਂ ਦੇ ਲੋਕ ਹੈ, ਸਿੰਘ ਜਿਹੜੇ ਬੈਠੇ ਆ ਜਿੱਥੇ ਵੀ, ਉਹਨਾਂ ਦਾ ਜੱਦੀ ਪੁਸ਼ਤੀ ਕੰਮ ਰਿਹਾ ਕਿ ਨਵਾਂ ਨਹੀਂ ਹੈ। ਪਰ ਜੇ ਨਸ਼ੇ ਬਦਲੇ, ਉਹਨਾਂ ਨੇ ਵਪਾਰ ਬਦਲ ਲਏ। ਨਸ਼ੇ ਕਿਹਨੇ ਬਦਲੇ? ਇਹ ਕੈਮੀਕਲ ਜਿਹੜਾ ਮੌਤ ਦਾ ਸਮਾਨ ਹੈ, ਇਹ ਕਿਹਨੇ ਲੈ ਕੇ ਆਇਆ? ਇਹ ਹਾਕਮਾਂ ਨੇ ਲੈ ਕੇ ਆਇਆ। ਹਾਕਮ ਇਕੱਲੇ ਪੋਲੀਟੀਸ਼ੀਅਨ ਨਹੀਂ ਹੁੰਦੇ, ਹਾਕਮ ਤੁਹਾਡੇ ਅਫਸਰ ਵੀ ਹੈ। ਫਿਰ ਮੈਂ ਕਹੂੰਗਾ ਅਫਸਰ ਹੀ ਹੈ, ਵੀ ਨਹੀਂ ਹੈ। ਆਹ ਜਿਹੜਾ ਭੇ ਭੇਜਦੇ ਚੁਣ ਕੇ ਅਸੀਂ ਤਾਂ ਗਧਿਆਂ ਨਾਲੋਂ ਭੈੜੇ, ਇਹਨਾਂ ਨੂੰ ਅਕਲ ਨੇੜ ਦੀ ਵੀ ਨੀ ਟੱਪੀ। ਇਹਨਾਂ ਨੂੰ ਗੁੰਡਾਗਰਦੀ ਕਰਨੀ ਆਉਂਦੀ ਹੈ, ਇਹਨਾਂ ਨੂੰ ਠੱਗੀਆਂ ਮਾਰਨੀਆਂ ਆਉਂਦੀਆਂ। ਤੇ ਇਹ ਲੋਕ ਜਿਹੜੇ ਹੈਗੇ ਆ, ਇਹ ਹਾਕਮ ਨਹੀਂ। ਹਾਕਮ ਉਹ ਆ ਜਿਹੜਾ ਗੱਡੇ ਕਿਤਾਬਾਂ ਦੇ ਪੜ੍ਹ ਕੇ ਆਈ ਐ ਐਸ ਕਰਕੇ ਤੁਹਾਡੇ ਡੀ ਸੀ ਬਣ ਕੇ ਬੈਠੇ ਆ, ਤੁਹਾਡੇ ਐਸ ਡੀ ਐਮ ਲੱਗਦੇ ਆ, ਤੁਹਾਡੇ ਸੈਕਟਰੀ ਲੱਗਦੇ ਆ, ਉਹ ਹਾਕਮ। ਉਹ ਤੁਹਾਡੀ ਸਟੇਟ ਦੇ ਹੀ ਨਹੀਂ ਹੈਗੇ। ਅੱਜ ਪੰਜਾਬ ਦੇ ਵਿੱਚ ਅਠਾਨਵੇਂ ਨੜਿਨਵੇਂ ਪਰਸੈਂਟ, ਕੋਈ ਇੱਕ ਅੱਧਾ ਪਰਸੈਂਟ ਜੇ ਕਿਤੇ ਹੋਵੇ ਵੀ, ਉਹਦੀ ਕੀਮਤ ਕੀ ਹੈਗੀ? ਅਫਸਰ ਬਾਹਰਲੀਆਂ ਸਟੇਟਾਂ ਦੇ ਬੈਠੇ, ਉਹਨਾਂ ਨੂੰ ਥੋੜਾ ਕਾਹਦੀ ਚਿੰਤਾ ਹੈ? ਉਹ ਇਹ ਦੋ ਟਕੇ ਟਕੇ ਦੇ ਜਿਹੜੇ ਚੁਣ ਕੇ ਭੇਜਦੇ ਹਾਂ ਅਸੀਂ ਐਮ ਐਲ ਏ ਐਮ ਪੀ ਬਣਾ ਕੇ, ਇਹਨਾਂ ਨੂੰ ਜੁੱਤੀ 'ਚ ਰੱਖਦੇ ਬਾਹਰ। ਇਹ ਤਾਂ ਥੋੜ੍ਹੇ ਜਿਹੇ ਨਹੀਂ ਖੁਸ਼ ਹੋ ਜਾਂਦੇ ਜਿਹੜੇ ਸਾਡੇ ਲੀਡਰ ਵੱਡੇ ਆ, ਉਹਨਾਂ ਨੂੰ ਉਹ ਬਣਾ ਲੈਂਦੇ ਚੰਡੀ- ਚੰਡੀਗੜ੍ਹ ਬੈਠੇ। ਜ਼ਿਲ੍ਹੇ ਵਾਲਿਆਂ ਨੂੰ ਤੁਹਾਡੇ ਜਥੇਦਾਰ ਜਿਹੜੇ ਹੈਗੇ, ਇਨ- ਇਹਨਾਂ ਨੂੰ ਇਹ ਬਣਾ ਲੈਂਦੇ ਆ। ਤੇ ਅਫਸਰ ਹੀ ਖੁਸ਼ ਹੋ ਕੇ ਮਿਲ ਲਏ, ਇਸੇ ਨੂੰ ਮਾਣ ਸਮਝਿਆ ਜਾਂਦਾ, ਜਿਹੜਾ ਕਿ ਤੁਹਾਡਾ ਨੌਕਰ ਹੈ। ਅਫਸਰਾਂ ਦੀ ਨੌਕਰੀ ਠੀਕ ਕੀਤੀ ਜਾਵੇ, ਇਸ ਵਰਕੇ ਕਰਕੇ ਅਸੀਂ ਪੋਲੀਟੀਸ਼ੀਅਨ ਚੁਣਦੇ ਹਾਂ, ਰਾਜਨੇਤਾ ਚੁਣਦੇ ਹਾਂ, ਕਿਉਂਕਿ ਉਹ ਉਹਦੇ ਉੱਤੇ ਹੈ, ਵੇਖਣ ਨੂੰ ਉੱਤੇ ਹੈ ਪਰ ਬਹੁਤ ਥੱਲੇ ਹੈ, ਕਿਉਂਕਿ ਲਿਆਕਤ ਨਹੀਂ ਹੈਗੀ, ਅਕਲ ਨਹੀਂ ਹੈਗੀ, ਉਹ ਚੀਜ਼ ਉਹਨੂੰ ਪਤਾ ਹੀ ਨਹੀਂ ਕਿਵੇਂ ਲੱਗਿਆ। ਉਹੋ ਜਿਹੇ ਲੋਕ ਕਦੇ ਗਏ ਨਹੀਂ ਐਮ ਐਲ ਏ ਬਣ ਕੇ ਜਾਂ ਐਮ ਪੀ ਬਣ ਕੇ, ਜਿਹੜੇ ਉਹਨੂੰ ਕਹਿ ਸਕਦੇ ਤੁਸੀਂ ਨੌਕਰ ਹੋ ਸਾਡੇ, ਆਹ ਕਾਨੂੰਨ ਚਾਹੀਦੇ ਸਾਨੂੰ, ਆਹ ਸਾਡੇ ਸਟੇਟ ਨੂੰ ਅਸੀਂ ਬਚਾਉਣਾ, ਆਹ ਲਿਆ ਕਰਕੇ ਸਾਈਨ ਕਰਨੇ ਮੈਂ ਸਾਈਨ ਇਹਨਾਂ ਨੇ ਕਰਨੇ ਆਪ ਕਰਾਉਣੇ ਤੁਹਾਡੇ ਤੋਂ, ਤੇ ਗਲਤ ਕੰਮ ਸਾਰੇ ਜਿਹੜੇ ਹੈਗੇ ਇਹ ਸਿਸਟਮ ਕਰ ਰਹੇ। ਤੋ ਇਹ ਸਿਸਟਮ ਨੂੰ ਬਦਲਣ ਵਾਸਤੇ ਟਾਈਮ ਲੱਗਣਾ। ਇਹ ਨਹੀਂ ਹੈਗਾ ਕਿ ਅੱਜ ਮੈਂ ਤੁਹਾਡੇ ਕੋਲ ਗੱਲਾਂ ਕਰਦੇ ਤੁਹਾਡੇ ਬਦਲਣ, ਪਰ ਵੋਟ ਦੀ ਤਾਕਤ ਜਿਹੜੀ ਹੈ ਬਹੁਤ ਵੱਡੀ ਹੈ। ਇਹਨੂੰ ਅਸੀਂ ਗੌਣ ਸਮਝਿਆ ਸਭ ਤੋਂ। ਕਿਸੇ ਦਾ ਰਿਸ਼ਤੇਦਾਰ ਦਾ ਫੋਨ ਆ ਗਿਆ, ਕਿਸੇ ਨੇ ਸੇਖੋਂ ਪਿੱਛੇ ਤੁਹਾਨੂੰ ਫੋਨ ਕਰਤਾ, ਕਿਸੇ ਨੇ ਤੁਹਾਨੂੰ ਖੈਰੇ ਪਿੱਛੇ ਫੋਨ ਕਰਤਾ, ਕਿਸੇ ਨੇ ਤੁਹਾਨੂੰ ਮਾਨ ਪਿੱਛੇ ਫੋਨ ਕਰਤਾ, ਅਸੀਂ ਆਪਣੀ ਵੋਟ ਹੀ ਪਾਈ। ਵੋਟ ਹੁਣ ਐਵੇਂ ਨਹੀਂ ਪੈਣੀ। ਪੰਜ ਦੁਸ਼ਮਣ ਜਿਹੜੇ ਤੁਹਾਡੇ ਰਜਿਸਟਰ ਸਾਹਮਣੇ ਖੜ੍ਹੇ ਆ, ਉਹਨਾਂ ਦੇ ਹੱਥ 'ਚ ਕਿਰਪਾਨਾਂ ਲਹੂ ਦੀਆਂ ਲਿਬੜੀਆਂ ਤੁਹਾਡੀ ਜਵਾਨੀ ਦੀ, ਉਹਨਾਂ ਦੇ ਪਿੱਠ ਪਿੱਛੇ ਲੁਕੋਏ ਹੋਏ ਛੁਰੇ ਚਾਕੂ ਜਿਹੜੇ ਹੈਗੇ ਤੁਹਾਡੀਆਂ ਪਿੱਠਾਂ ਹਿੱਕਾਂ 'ਚ ਮਾਰੇ ਹੋਏ ਮੌਜੂਦ ਹੈ ਸਾਰੇ। ਨਹੀਂ ਦੇਖਣਾ ਆਪਣੀ ਮਰਜ਼ੀ, ਜੇ ਝਾਕਣਾ ਹੀ ਨਹੀਂ ਹੈਗਾ ਤਾਂ ਫਿਰ ਤੁਹਾਡੀ ਇੱਛਾ ਹੈ। ਪਰ ਜੇ ਜਾ ਦੇਖੋਗੇ ਜਾ ਕੇ ਤਾਂ ਦਿਸਦਾ ਸ਼ਰੇਆਮ ਸਪਸ਼ਟ।
ਕਿ ਜੇ ਦੁਸ਼ਮਣ ਨੂੰ ਨਹੀਂ ਪਛਾਣਾਂਗੇ ਅਸੀਂ, ਆਪਾਂ ਮੈਂ ਹਰ ਵਾਰ ਉਦਾਹਰਨ ਦਿੰਦਾ, ਅਸੀਂ ਰੋਜ਼ ਰੋਟੀ ਖਾਂਦੇ ਹਾਂ ਤਾਂ ਭਾਂਡੇ ਮਾਂਜਦੇ, ਜੂਠਿਆਂ 'ਚ ਨਹੀਂ ਖਾਂਦੇ। ਹੁਣ ਜੂਠੇ ਭਾਂਡੇ ਤੁਹਾਡੇ ਸਾਹਮਣੇ ਖੜ੍ਹੇ, ਕਿਉਂ ਖਾਣੀ ਇਹਦੇ ਵਿੱਚ ਜੂਠ? ਆਪਾਂ ਆਹ ਲੈ ਕੇ ਆਉਂਦੇ ਸੀ ਨਵੇਂ ਮਾਂਡੇ ਮਾਂਜੇ ਸੀ ਨਾ ਭਾਂਡੇ, ਨਵੇਂ ਬਰਤਨ ਲਿਆਂਦੇ ਸੀ, ਪਤਾ ਤਾਂ ਲੱਗ ਗਿਆ ਕੀ ਨੇ। ਜੇ ਨਾ ਲਿਆਉਂਦੇ ਤਾਂ ਇਹਨਾਂ ਦਾ ਪਤਾ ਨਹੀਂ ਲੱਗਣਾ ਸੀ, ਭੁਲੇਖਾ ਰਹਿਣਾ ਸੀ ਨਾ। ਸਤਾਰਾਂ 'ਚ ਆਉਂਦੇ ਆਉਂਦੇ ਬਚੇ ਇਹ, ਤੇ ਆਪਾਂ ਬਾਈ 'ਚ ਬਾਨਵੇਂ ਲਿਆਂਦੇ, ਨਹੀਂ ਤਾਂ ਸਤਾਰਾਂ 'ਚ ਵੀ ਪਤਾ ਲੱਗ ਜਾਣਾ ਸੀਗਾ। ਚਲੋ ਹੁਣ ਲੱਗ ਗਿਆ, ਦੋ ਸਾਲਾਂ 'ਚ ਹੀ ਪਤਾ ਲੱਗ ਗਿਆ। ਇਹਨਾਂ ਨੇ ਤਾਂ ਪਹਿਲੇ ਮਹੀਨੇ 'ਚ ਹੀ ਦੱਸਤਾ ਸੀ। ਮੈਂ ਪਹਿਲੀ ਪ੍ਰੈਸ ਕਾਨਫਰੰਸ ਵਿਸਾਖੀ ਵਾਲੇ ਦਿਨ ਬਾਈ 'ਚ ਕੀਤੀ ਸੀ। ਸਰਕਾਰ ਬਣੀ ਨੂੰ ਅਜੇ ਸਤਾਈ ਦਿਨ ਹੋਏ ਸੀ, ਮਹੀਨਾ ਨਹੀਂ ਹੋਇਆ ਸੀ, ਜਦੋਂ ਇਹਨਾਂ ਨੇ ਕਿਹਾ ਸੀ ਕਿ ਇਹ ਜਿਹੜੀ ਐਂਟੀ ਗੈਂਗਸਟਰ ਟੀਮ ਹੈ ਇਹ ਉਵੇਂ ਕੰਮ ਕਰੂਗੀ ਜਿਵੇਂ ਪਹਿਲਾਂ ਕਰਦੀ ਸੀ, ਕਿ ਜਿਵੇਂ ਮੁਕਾਬਲੇ ਬਣਾ ਕੇ ਅੱਜ ਜਵਾਕ ਮਾਰੀ ਮਾਰੇ ਜਾ ਰਹੇ ਨੇ। ਅੱਜ ਸਮਾਂ ਹੈ ਕਿ ਤੁਹਾਡੇ ਜਵਾਨੀ ਦੇ ਮੁਕਾਬਲੇ ਬਣਾਏ ਜਾਣ, ਭਾਵੇਂ ਕਿੰਨੇ ਹੀ ਗੁਨਾਹਗਾਰ ਉਹ ਬੱਚੇ ਹੈਗੇ, ਕਿੱਥੋਂ ਆਏ ਹੋ? ਪੈਦਾ ਪੈਦਾ ਮਾਵਾਂ ਨੇ ਜੰਮੇ ਸੀ ਵੀ ਇਹ ਗੈਂਗਸਟਰ ਬਣੂਗਾ, ਆਹ ਨਸ਼ੇੜੀ ਬਣੂਗਾ, ਮਾਵਾਂ ਨੇ ਸੋਚ ਕੇ ਜੰਮੇ ਸੀ? ਕਿਹਨੇ ਬਣਾਏ ਇਹ? ਇਹ ਸਿਸਟਮ ਨੇ ਬਣਾਏ। ਸਿਸਟਮ ਨੂੰ ਕੌਣ ਹੈੱਡ ਕਰ ਰਿਹਾ? ਤੁਹਾਡਾ ਅਫਸਰ ਕਰ ਰਿਹਾ, ਤੁਹਾਡਾ ਨੇਤਾ ਕਰ ਰਿਹਾ। ਇਹ ਗੋਲੀਆਂ ਮਾਰਨੀਆਂ ਇਹਨਾਂ ਦੇ ਪਾਰੋ। ਤੁਹਾਡੇ ਪੁੱਤ ਕਿਉਂ ਗੋਲੀਆਂ ਦੇ ਅੱਗੇ ਖੜੇ ਹੋ? ਤੁਹਾਡੇ ਪੁੱਤ ਕਿਉਂ ਨਸ਼ੇ ਦੀ ਗੋਲੀਆਂ ਨਾਲ ਮਾਰੇ ਜਾਂਦੇ ਹੋ? ਅੱਜ ਇਹੀ ਭਗਵੰਤ ਮਾਨ ਗੱਲ ਕਰਦਾ ਸੀ ਜਦੋਂ ਕਿ ਮੈਂ ਖਸਖਸ ਦੀ ਖੇਤੀ ਲਿਆਉਂਗਾ। ਨਹੀਂ ਤੂੰ ਖਸਖਸ ਦੀ ਖੇਤੀ ਲਿਆਉਣ ਜੋਗਾ, ਮੰਨ ਲਓ ਤੇਰੇ ਪੱਲੇ ਕੁਛ ਨਹੀਂ, ਅਕਲ ਨਹੀਂ ਹੈਗੀ। ਇੱਕ ਤੁਰੇ ਜਾਂਦੇ ਜਾਨਵਰ ਨੂੰ ਵੀ ਪਤਾ ਹੈ ਜੇ ਆਪਾਂ ਹਾਰਨ ਮਾਰੀਏ ਤਾਂ ਪਾਸੇ ਹੋ ਜਾਂਦਾ, ਕੋਈ ਗੱਡੀ ਆ ਰਹੀ ਹੈ ਤਾਂ ਰੁਕ ਜਾਂਦਾ ਜਾਨਵਰ, ਉਹਨੂੰ ਪਤਾ ਹੈ ਵੀ ਗੱਡੀ ਆ ਰਹੀ ਹੈ। ਇੰਨੀ ਕੁ ਅਕਲ ਤਾਂ ਜਾਨਵਰ ਵੀ ਰੱਖਦਾ, ਇੰਨੀ ਕੁ ਅਕਲ ਤਾਂ ਤੁਹਾਨੂੰ ਹੋਊਗੀ ਜੇ ਬਾਹਲੀ ਨਾ ਹੋਈ। ਗੁਰਦਾਸਪੁਰ 'ਚ ਪਿੱਛੇ ਜੇ ਪ੍ਰੈਸ ਕਾਨਫਰੰਸ ਕੀਤੀ ਪੁਲਿਸ ਨੇ, ਇੱਕ ਕਿਸਾਨ ਫੜਿਆ ਉਹਨਾਂ ਨੇ ਉਸ ਦੀ ਖੇਤੀ ਕਰਦਾ। ਕੀ ਸੀ? ਇੱਕ ਮਰਲੇ ਜਗ੍ਹਾ 'ਚ ਸੱਤ ਸੌ ਪੈਂਤੀ ਬੂਟੇ ਉਹ ਖੇਤੀ ਕਰਦਾ। ਪ੍ਰੈਸ ਕਾਨਫਰੰਸ ਹੋਈ, ਕਿਸਾਨ ਫੜਿਆ, ਇੱਕ ਮਰਲਾ ਬੀਜੀ ਬੈਠਾ ਸੀ। ਗੋਲੀਆਂ ਜਿਹੜੀਆਂ ਨਸ਼ੇ ਦੇ ਜੀਭ ਤੇ ਰੱਖਣ ਵਾਲੀਆਂ, ਇਹਦੀ ਗਿਣਤੀ ਮੈਂ ਪਿਛਲੇ ਪਿੰਡ ਵੀ ਦੱਸ ਕੇ ਆਇਆ ਸੀ, ਹੁਣ ਤੁਹਾਨੂੰ ਦੱਸਦਾ ਕਿੰਨੀ ਮਤਲਬ ਤਾਦਾਦ ਦੇ ਵਿੱਚ ਦਿੱਤੀਆਂ ਜਾ ਰਹੀਆਂ। ਕਰੋੜਾਂ, ਅੱਠ ਅੱਠ ਨੌ ਨੌ ਕਰੋੜ ਗੋਲੀ ਜਿਹੜੀ ਹੈਗੀ ਹੈ ਹੈਲਥ ਸਿਸਟਮ ਸਰਕਾਰੀ ਹਸਪਤਾਲਾਂ 'ਚ ਭੇਜਦਾ ਹੈ। ਦੂਜੇ ਚਿੱਟੇ ਨੂੰ ਪਾਸੇ ਕਰ ਦਿਓ ਤਾਂ ਕਿ ਜਿਹੜੀ ਇਹ ਜਵਾਨੀ ਤੁਹਾਡੀ ਹੈਗੀ ਹੈ ਕਿਤੇ ਜਾਂ ਤਾਕਤ ਵੀ ਨਾ ਰਹੇਗੀ, ਆਪਦੀ ਔਲਾਦ ਨਾ ਹੋਵੇ। ਤੁਹਾਡੇ ਬੱਚੇ ਤੁਹਾਡੇ ਅਗਲੀ ਔਲਾਦ ਪੀੜ੍ਹੀ ਪੈਦਾ ਕਰਨ ਤੋਂ ਅਸਮਰਥ ਹੋ ਚੁੱਕੇ। ਜਾਂਦੇ ਹਾਂ ਅਸੀਂ ਸੈਂਟਰਾਂ ਦੇ ਵਿੱਚ, ਉੱਥੋਂ ਕੀ ਲੈ ਕੇ ਆਉਂਦੇ ਪਤਾ ਨਹੀਂ। ਅੱਜ ਜੋ ਕੁਝ ਤੁਹਾਡੇ ਘਰਾਂ 'ਚ ਪਲ ਰਿਹਾ ਹੈ ਪਤਾ ਨਹੀਂ ਕੀ ਹੈ। ਬੀਨਾਸ ਇਹਨੂੰ ਕਹਿੰਦੇ। ਫਸਲਾਂ ਤੁਹਾਡੀਆਂ ਜ਼ਹਿਰ ਨਾਲ ਪੈਦਾ ਹੁੰਦੀਆਂ, ਬਿਨਾਂ ਖਾਦ ਤੋਂ ਪਾ ਕੇ ਵਿਖਾ ਦਿਓ ਕੁਛ ਕੁਛ ਹੋ ਜਾਏ ਖੇਤਾਂ 'ਚ। ਉਹ ਧਰਤੀ ਵੀ ਨਸ਼ੇ ਤੇ।
ਆਪਾਂ ਕਾਹਦੇ ਵਾਸਤੇ ਜਿਉਂਦੇ ਹਾਂ? ਜਦ ਜ਼ਮੀਨ ਔਲਾਦ ਪਿੱਛੇ। ਮਿਹਨਤ ਔਲਾਦ ਹੀ ਹੁੰਦੀ ਹੈ, ਧਰਤੀ ਦੀ ਵੀ ਤਾਂ ਹੁੰਦੀ ਵੀ ਆਪਦੀ ਗਾਂਹ ਦੇ ਲਈਏ ਕੁਛ। ਧਰਤੀ ਜ਼ਹਿਰ ਦੀ ਭਰੀ ਹੋਈ, ਜਿਹੜੀ ਔਲਾਦ ਨੂੰ ਦੇਣੀ ਹੈ ਉਹਦੇ ਕੋਲ ਹੀ ਕੁਛ ਨਹੀਂ। ਜਿਹੜੀ ਇਹ ਵਿਰਾਸਤ ਜੇ ਜੇ ਬਚਾਈ ਸੀ, ਜਿਹੜੀ ਬਚੀ ਹੋਈ, ਜਿਹੜੀ ਕਿ ਸਾਡੇ ਕੋਲ ਹੈਗੀ ਹੈ, ਪੈਸਾ ਉਜਾੜ ਲਈਏ ਵੀ ਅਸੀਂ ਵੇਚ ਲਈ, ਹੋਰ ਕੁਛ ਕਰ ਲਿਆ, ਬਾਹਰ ਜਾ ਵੜੇ, ਗਹਿਣੇ ਕਰ ਲਈ, ਸਾਰੀ ਧਰਤੀ ਤੁਹਾਡੀ ਗਹਿਣੇ ਪਈ। ਗਹਿਣੇ ਕਿਹਦੇ ਕੋਲ ਪਈ? ਬੈਂਕਾਂ ਕੋਲ। ਅੱਗੇ ਕਿਹਦੇ ਕੋਲ ਹੁੰਦੀ ਸੀ? ਆੜ੍ਹਤੀਏ ਕੋਲ ਹੁੰਦੀ ਸੀ। ਉਹਦੇ ਨਾਲ ਤੁਹਾਡੀ ਰੋਟੀ ਬੇਟੀ ਧੀ ਭੈਣ ਸਭ ਸਾਂਝ ਸੀ। ਲੋੜ ਪੈਣ ਤੇ ਤੁਹਾਨੂੰ ਓਨੇ ਪੈਸੇ ਦਿੰਦਾ ਸੀ ਉਹ ਜਿੰਨੇ ਤੁਹਾਡੇ ਤੋਂ ਮੁੜ ਸਕਦੇ ਸੀ। ਘੂਰ ਵੀ ਲੈਂਦੇ ਸੀ ਉਹ ਤਾਂ ਤੁਹਾਡੀ ਘੂਰ ਲੈ ਲੈਂਦਾ ਸੀ। ਅੱਜ ਬੈਂਕਾਂ ਵਾਲੇ ਪੁਲਿਸਾਂ ਚੜ੍ਹ ਕੇ ਆਉਂਦੇ ਤੁਹਾਡੇ, ਮੋੜਨ ਦੇ ਆਪਾਂ ਸਮਰੱਥ ਨਹੀਂ ਹੈਗੇ। ਜਿਹੜੇ ਕਰਜ਼ੇ, ਕੋਈ ਕਰਜ਼ਾ ਕਿਸਾਨ ਮੋੜ ਸਕਦਾ? ਮੈਨੂੰ ਹੱਥ ਖੜਾ ਕਰਕੇ ਦੱਸ ਦੇ ਕਿ ਉਹਨੂੰ ਮੌਕਾ ਮਿਲ ਜੇ ਜੀ ਮੈਂ ਆਪਣੇ ਕਿਸਾਨ ਕਰਜ਼ਾ ਲਾ ਦੂੰਗਾ। ਨਹੀਂ, ਨਹੀਂ ਮੋੜ ਸਕਦਾ। ਜੇ ਕਾਰਪੋਰੇਟਾਂ ਦਾ ਲੱਖਾਂ ਅਰਬਾਂ ਦੇ ਜਿਹੜੇ ਲੋਨ ਹੈ ਉਹ ਛੱਡੇ ਜਾ ਸਕਦੇ ਹੈ, ਕਿ ਕਿਸਾਨਾਂ ਦੇ ਦੋ ਦੋ ਲੱਖ ਦੇ, ਤਿੰਨ ਲੱਖ ਦੇ ਲੋਨ ਨਹੀਂ ਮਾਫ ਕੀਤੇ ਜਾ ਸਕਦੇ? ਕਿਉਂਕਿ ਨੀਤੀ ਨਹੀਂ ਹੈ। ਨੀਤੀ ਹੈਗੀ ਹੈ ਜ਼ਮੀਨਾਂ ਤੇ ਕਬਜ਼ੇ ਕਰਨ। ਇਹ ਅਸਲ ਕਹਾਣੀ ਜਿਹੜੀ ਹੈਗੀ, ਸਾਰੇ ਪਾਸੇ ਗੱਲ ਘੁੰਮ ਕੇ ਜ਼ਮੀਨ ਤੇ ਆਉਂਦੀ। ਵਰਲਡ ਆਰਟ ਅਥਾਰਟੀ ਦੇ ਜਿਹੜੀ ਸਕੀਮਾਂ ਦੋ ਹਜ਼ਾਰ ਤੀਹ ਤੱਕ ਪੂਰੀਆਂ ਹੁੰਦੀਆਂ, ਚੌਵੀ ਹੋ ਗਈ ਹੈ, ਹਾਈਵੇ ਬਣ ਰਹੇ ਹੈ, ਇਹ ਤੁਹਾਡੇ ਵਾਸਤੇ ਨਹੀਂ ਬਣ ਰਹੇ। ਇੰਟਰਨੈਸ਼ਨਲ ਵਪਾਰ ਹੈ, ਤੁਹਾਡੇ ਤੇ ਚੜ੍ਹਨ ਦਾ ਹੁਕਮ ਵੀ ਨਹੀਂ ਹੋਣਾ। ਇਹ ਖੁੱਲ੍ਹਣੇ ਜਾ ਕੇ ਗੁਜਰਾਤ ਕੱਢ ਲਏ ਤਾਂ ਪਿੱਛੋਂ ਕਿੱਥੋਂ ਤੁਹਾਨੂੰ ਇਹਦੇ ਤੇ ਚੜ੍ਹਨ ਦਾ ਹੁਕਮ ਨਹੀਂ ਤੁਹਾਡੇ ਤੋਂ। ਸਾਰਾ ਕੁਝ ਕਰੀ ਬੈਠੇ, ਲੇਟ ਆ ਅਸੀਂ ਬਹੁਤ, ਪਰ ਜੇ ਜਾਨਵਰ ਵੀ ਬੈਠਦਾ ਪੂਛ ਮਾਰਦਾ ਆਪਣੀ ਥਾਂ ਤੇ ਸਾਫ਼ ਕਰ ਲੈਂਦਾ। ਇੰਨੀ ਸਮਰੱਥਾ ਤਾਂ ਅਸੀਂ ਰੱਖ ਸਕਦੇ ਹਾਂ ਕਿ ਅਸੀਂ ਆਪਦਾ ਪਿੰਡ ਬਚਾ ਲਈਏ। ਕੋਈ ਇਹੋ ਜਿਹਾ ਫਾਰਮੂਲਾ ਨਹੀਂ ਕਿ ਜਿਹੜਾ ਕਿਸੇ ਸਰਕਾਰ ਨੇ ਦੇਣਾ ਤੁਹਾਨੂੰ। ਮੈਂ ਕਹਿੰਦਾ ਹੁੰਦਾ ਕੱਲ੍ਹ ਨੂੰ ਮੇਰੇ ਵਰਗਾ ਬੰਦਾ ਵੀ ਜਾਣ ਲੱਗਿਆ ਕਹਿ ਕੇ ਜਾਊਗਾ ਵੀ ਵੋਟ ਸ਼ਾਇਦ ਚੰਗੀ ਲੱਗੇ ਤਾਂ ਸਾਨੂੰ ਵੀ ਪਾ ਦਿਆ। ਮੈਂ ਕਹਿੰਦਾ ਤੁਸੀਂ ਇੱਕ ਸੌ ਸਤਾਰਾਂ ਬੰਦੇ ਦੇ ਕੇ ਮੈਨੂੰ ਸੀ ਐਮ ਬਣਾ ਦਿਓ, ਇਹਨਾਂ ਕੋਲ ਬਾਨਵੇਂ ਕੁਛ ਨਹੀਂ ਦੇ ਸਕੂੰਗਾ, ਆਹ ਹੀ ਦੇ ਸਕੂੰਗਾ ਜੋ ਅੱਜ ਦੱਸ ਰਿਹਾ। ਤੁਹਾਨੂੰ ਜਗਾ ਕੇ ਤੁਹਾਨੂੰ ਤੁਹਾਡਾ ਪਿੰਡ ਕਿਵੇਂ ਬਚਾਉਣਾ, ਇਹਦੇ 'ਚ ਸਹਾਇਤਾ ਕੀਤੀ ਜਾ ਸਕਦੀ, ਦਿੱਤਾ ਕੁਛ ਨਹੀਂ ਜਾ ਸਕਦਾ ਕਿਉਂਕਿ ਤੁਹਾਡੇ ਕੋਲ ਪਹਿਲੇ ਹੀ ਹੈ। ਦਿੱਤਾ ਤਾਂ ਉਹਨੂੰ ਜਾਵੇ ਜਿਹੜਾ ਭੁੱਖਾ ਹੋਵੇ। ਤੁਸੀਂ ਤਾਂ ਮਾਲਕ ਹੋ, ਜ਼ਮੀਨਾਂ ਦੇ ਮਾਲਕ ਹੋਣ ਤੇ ਹੋਈਏ ਅਸੀਂ ਮੰਗਤੇ ਸਾਡੇ ਹਜ਼ਾਰ ਹਜ਼ਾਰ ਰੁਪਈਆ ਨਹੀਂ ਐਵੇਂ ਕਰਨ ਐਲਾਨ ਤੇ ਅਸੀਂ ਜੁੱਤੀ ਨਾ ਲਾਈਏ ਇਹਨਾਂ ਨੂੰ ਵੀ ਸਾਡੀਆਂ ਧੀਆਂ ਭੈਣਾਂ ਬਕਾਊ ਹਜ਼ਾਰ ਰੁਪਏ ਪਿੱਛੇ ਤੁਹਾਡੇ ਪਿੱਛੇ ਅਸੀਂ ਖੁਸ਼ ਹੋਈਏ ਵੀ ਹਾਂ ਦੇਣਗੇ, ਤੇ ਫਿਰ ਇਤਰਾਜ਼ ਗਰੀਬ ਦਿੱਤਾ ਡੁੱਬ ਕੇ ਮਰ ਜਾਣਾ ਚਾਹੀਦਾ ਸਾਡੀ ਕੌਮ ਨੂੰ। ਪਹਿਲਾਂ ਤਾਂ ਜਦੋਂ ਐਲਾਨ ਹੀ ਕੀਤਾ ਕਿਸੇ ਨੇ ਉਹਦੀ ਜੁੱਤੀ ਨਾ ਕਿਉਂ ਨਾ ਲਾਈ, ਤੇ ਫਿਰ ਅਸੀਂ ਅੱਜ ਵੀ ਝਾਕ ਰੱਖੀਏ ਤੇ ਫਿਰ ਲੈ ਵੀ ਲਈਏ ਜੇ, ਤੇ ਫਿਰ ਉਹ ਤੋਂ ਬਾਅਦ ਸੋਚੀਏ ਖੁਸ਼ ਹੋ ਜਾਈਏ ਵੀ ਹਜ਼ਾਰ ਰੁਪਏ ਦੇਤਾ ਵੋਟ ਪਾ ਲਈ, ਤੇ ਫਿਰ ਸਾਡੀ ਤਾਂ ਇਸ ਤੋਂ ਵੀ ਭੈੜੀ ਹੋਣੀ ਹੋਣੀ ਚਾਹੀਦੀ ਜੇ ਸਾਡੀ ਔਕਾਤ ਹੀ ਇਹ ਆ ਗਈ, ਸਾਡੀ ਜ਼ਮੀਨਾਂ ਹੀ ਇੱਥੇ ਆ ਗਈਆਂ। ਦੇਣ ਵਾਲੀ ਦਾਤਿਆਂ ਦੀ ਕੌਮ ਅੱਜ ਮੰਗਤਿਆਂ ਦੀ ਕੌਮ ਬਣ ਗਈ। ਪੰਜ ਪੰਜ ਕਿਲੋ ਕਣਕ ਤੁਹਾਡੇ ਘਰਾਂ 'ਚ ਭੇਜ ਕੇ ਗਏ, ਕੀ ਕੁਛ ਕਰੀ ਜਾਂਦੇ ਆ। ਕਦੋਂ ਅਸੀਂ ਆਪਣੇ ਤੇ ਨਿਗਾਹ ਮਾਰਾਂਗੇ? ਮਾਲਕ ਕਦੋਂ ਪਛਾਣੂਗਾ ਆਪਦੇ ਆਪ ਨੂੰ?
ਦਾਤਾ ਭਿਖਾਰੀ ਬਣਿਆ ਬੈਠਾ ਮੰਗ ਰਿਹਾ, ਉਹ ਤੁਹਾਡੀ ਜ਼ਮੀਨ ਤੇ ਨਿਗਾਹ ਰੱਖੀ ਬੈਠੇ। ਇਹੀ ਵੇਖ ਲਓ, ਜੇ ਇਹ ਜ਼ਮੀਨ ਜਿਹੜੀ ਹੈਗੀ ਹੈ ਤੁਹਾਡੇ ਕੁਛ ਨਹੀਂ ਪੱਲੇ ਪਾ ਰਹੀ, ਉਹ ਕਿਉਂ ਨਿਗਾਹ ਕਰਨੀ ਚਾਹੁੰਦੇ ਜੇ ਘਾਟੇ ਦਾ ਸੌਦਾ? ਉਹ ਕਿਉਂ ਖੋਹਣਾ ਚਾਹੁੰਦੇ? ਇਸੇ ਕਰਕੇ ਕਿ ਤੁਹਾਡੇ ਤੇ ਘਾਟੇ ਦਾ ਸੌਦਾ ਬਣਾ ਕੇ, ਤੁਹਾਨੂੰ ਇਹ ਤੋਂ ਡਰਾ ਕੇ, ਤੁਹਾਨੂੰ ਡਰਵਾ ਦੀ ਜ਼ਮੀਨ ਤੋਂ ਇਹ ਇਹ ਜਿਹੇ ਹਾਲਾਤ ਪੈਦਾ ਕਰ ਦਿੱਤੇ ਅੱਜ ਕਿਸਾਨ, ਕਿਉਂਕਿ ਜ਼ਮੀਨਾਂ ਉਹਨਾਂ ਨੇ ਲੈਣੀ ਹੈ, ਉਹਨਾਂ ਕੋਲ ਟੈਕਨੋਲੋਜੀ ਹੈ, ਉਹਨਾਂ ਕੋਲ ਇਸੇ ਜ਼ਮੀਨ ਦੇ ਇੱਕ ਇੱਕ ਕਿੱਲੇ ਚੋਂ ਇੱਕ ਸੀਜ਼ਨ 'ਚ ਲੱਖਾਂ ਰੁਪਏ ਦੀਆਂ, ਪੰਜ ਪੰਜ ਸੱਤ ਸੱਤ ਦਸ ਦਸ ਲੱਖ ਰੁਪਏ ਦੀ ਫਸਲ ਕੱਢਣ ਦੀ ਸਮਰੱਥਾ ਹੈ। ਉਹ ਕੱਢ ਰਹੇ ਅਮਰੀਕਾ ਕੈਨੇਡਾ ਦੇ ਵਿੱਚ ਖਤਮ ਕਰਕੇ ਕਿਸਾਨੀ ਉੱਥੋਂ ਦੀ। ਉੱਥੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਏਕੜ ਦੇ ਫਾਰਮ ਨੇ, ਉਹ ਕਾਰਪੋਰੇਟ ਦੇ ਆ, ਕਿਸਾਨ ਦੇ ਨਹੀਂ। ਅਸੀਂ ਹੀ ਬਚੇ ਹੋਏ ਹਾਂ, ਸਾਡੀ ਹੀ ਧਰਤੀ ਬਚੀ ਹੋਈ। ਇਸ ਵਾਰੀ ਇਕੱਠੇ ਹੋ ਕੇ ਸਾਜ਼ਿਸ਼ ਕੀਤੀ ਸਾਰਿਆਂ ਨੇ। ਇਸ ਵਾਰ ਹਾਕਮ ਤੁਹਾਡਾ ਨਾਲ ਰਲਿਆ ਹੋਇਆ, ਬਚਾਉਣਾ ਕਿਹਨੇ? ਰਾਜੇ ਨੇ, ਰਾਜਾ ਤੁਹਾਡੇ ਨਾਲ ਰਲਿਆ ਔਰ ਸਾਰੇ ਕੋਈ ਇੱਕ ਨਹੀਂ ਜਿਹਤੋਂ ਉਮੀਦ ਰੱਖੀ। ਤੋ ਇਸ ਹਾਲਾਤ ਦੇ ਵਿੱਚ ਇਹੋ ਜਿਹੀ ਹੁਣ ਮੈਨੂੰ ਦੋ ਮੁੰਡੇ ਨਾਲ ਲੈ ਕੇ ਆਉਣੇ ਪੈਂਦੇ ਆ ਵੀ ਚੱਲ ਲੋਕ ਆ ਕੇ ਖੁਸ਼ ਹੋ ਕੇ ਗੱਲ ਸੁਣ ਲੈਣ ਆ ਕੇ। ਇਹ ਕੋਈ ਖੁਸ਼ੀ ਦੀ ਗੱਲ ਹੈ? ਇਹਨਾਂ ਗੱਲਾਂ ਕਰਨ ਵਾਸਤੇ ਤੁਹਾਨੂੰ ਇਕੱਠੇ ਕਰਨ ਦੀ ਲੋੜ ਹੈਗੀ ਕਿ ਤੁਹਾਡੇ ਘਰੇ ਲੱਗੀ ਹੋਈ ਅੱਗ? ਮੈਨੂੰ ਤਾਂ ਇਹ ਵਿੱਚ ਚਾਹੀਦੇ ਕੁਛ ਨਹੀਂ ਹੈਗਾ। ਤੁਹਾਨੂੰ ਪੰਜ ਪਾਰਟੀਆਂ ਬਾਰੇ ਦੱਸਿਆ ਮਾਨ ਸਾਹਿਬ ਸਮੇਤ ਵੀ ਇਹਨਾਂ ਦੀ ਕੀ ਕਿਰਦਾਰ ਹੈ, ਇਹਨਾਂ ਨੇ ਕੀ ਖਤਮ ਕੀਤਾ ਹੁਣ ਤੱਕ। ਕੋਈ ਕਿਸੇ ਨੂੰ ਹੋਵੇ ਸਵਾਲ ਕਰ ਲਿਆ ਜੀ। ਮੈਂ ਆਮ ਤੌਰ ਤੇ ਸਿਮਰਨਜੀਤ ਮਾਨ ਦਾ ਐਸੇ ਏਰੀਏ 'ਚ ਵਾਹਵਾ ਗੱਲਬਾਤ ਹੈ, ਲੋਕਾਂ ਨੂੰ ਤਕਲੀਫ ਵੀ ਹੁੰਦੀ ਜਦੋਂ ਮੈਂ ਬੋਲਦਾ, ਕਮੈਂਟ ਵੀ ਬਹੁਤ ਦਿੰਦੇ। ਇਹਨਾਂ ਦੀ ਜਗੀਰਦਾਰੀ ਨੂੰ ਲੈ ਕੇ ਬੜੇ ਸਵਾਲ ਆਉਣਗੇ ਤੁਹਾਨੂੰ ਵੀ ਕਿੱਥੋਂ ਆਈ ਜਗੀਰਦਾਰੀ, ਕੌਣ ਨੇ ਇਹ ਲੋਕ? ਫਿਰ ਕਿਉਂ ਨਾ ਭਗਤ ਸਿੰਘ ਨੂੰ ਅੱਤਵਾਦੀ ਕਹਿਣਾ ਇਹ? ਜੇ ਜਗੀਰਾਂ ਜਿੱਥੋਂ ਆਈਆਂ ਉਹਨਾਂ ਦੀ ਤਾਂ ਹਾਜ਼ਰੀ ਭਰਨੀ ਹੈ। ਅਸੀਂ ਤਾਂ ਇਸ ਬਾਰੇ ਵੀ ਪੁੱਛਾਂਗੇ ਵੀ ਸਰਾਭਾ ਬਾਰੇ ਵੀ ਦੱਸੋ ਸਾਨੂੰ, ਊਧਮ ਸਿੰਘ ਬਾਰੇ ਵੀ ਦੱਸੋ, ਬਾਕੀ ਵੀ ਦੱਸ ਦਿਓ। ਅਸੀਂ ਐਵੇਂ ਤੇ ਧੱਕੇ ਖਾਂਦੇ ਫਿਰਦੇ ਸ਼ਹੀਦ ਸਮਝ ਕੇ ਇਹਨਾਂ ਨੂੰ, ਇਹਨਾਂ ਤੋਂ ਜਾਣਕਾਰੀ ਲੈ ਲਾਂਗੇ। ਇਹ ਇਹ- ਇਹ ਇਕੱਲੀ ਇਹ ਨਹੀਂ ਗੱਲ, ਜੇ ਪਾਰਟੀਕੂਲਰ ਗੱਲ ਕੀਤੀ ਹੈ, ਬਾਕੀ ਬੀਜੇਪੀ ਵਾਲੇ ਕੀ ਨੇ, ਕਾਂਗਰਸੀ ਕੀ ਨੇ, ਅਕਾਲੀ ਕੀ ਨੇ? ਪੰਜਾਬ ਬਰਬਾਦ ਪਿਆ ਤੇ ਜ਼ਿੰਮੇਵਾਰ ਇਹੀ ਰਹੇ ਹੈ। ਤੁਸੀਂ ਤਾਂ ਰਾਜ ਨਹੀਂ ਕੀਤਾ, ਮੈਂ ਤਾਂ ਰਾਜ ਨਹੀਂ ਕੀਤਾ, ਮੈਂ ਤਾਂ ਫਿਰ ਨੌਕਰੀ ਕੀਤੀ ਇਹਦੇ ਵਿੱਚ, ਔਰ ਉਹ ਰਾਜਯੋਗ ਹੀ ਹੁੰਦਾ ਨੌਕਰੀ। ਮੈਂ ਤਾਂ ਗੁਨਾਹਗਾਰ ਹੈਗਾ ਬੱਤੀ ਸਾਲਾਂ ਦਾ, ਮੈਂ ਤਾਂ ਆਪਦੇ ਗੁਨਾਹਾਂ ਦਾ ਪਛਤਾਪ ਕਰਨ ਆਇਆ ਹੋਇਆ ਤੁਹਾਡੇ ਕੋਲ, ਮੰਗਣ ਕੁਛ ਨਹੀਂ ਆਇਆ ਹੋਇਆ। ਤੇ ਮੈਨੂੰ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਸੀ, ਬਹੁਤ ਕੁਝ ਦਿੱਤਾ ਸੀਗਾ ਤੇ ਪੰਜਾਬ ਉਜੜਦਾ ਰਿਹਾ ਸੀ, ਉਹਦੇ ਵਿੱਚ ਬਚਾਉਣ 'ਚ ਯੋਗਦਾਨ ਨਹੀਂ ਕੋਈ ਪਾਇਆ। ਪਰ ਅਜੇ ਮੈਂ ਮਰਿਆ ਨਹੀਂ ਹੈਗਾ, ਅਜੇ ਮੈਂ ਜਿਉਂਦਾ ਹੈਗਾ। ਆਪਾਂ ਸਾਰੇ ਜਿਉਂਦੇ ਬੈਠੇ, ਜੇ ਅੱਜ ਮੁੜ ਪਈ ਤਾਂ ਕੀ? ਇਹ ਸਿਸਟਮ ਨੂੰ ਨਕਾਰਨਾ ਪਊਗਾ, ਇਹਨਾਂ ਚੋਂ ਨਿਕਲਣਾ ਪਊਗਾ, ਇਹ ਜਾਲ ਤੋੜਨੇ ਪੈਣਗੇ, ਔਖੇ ਹੈ। ਆ ਪਿਛਲੇ ਪਿੰਡ ਬੈਠਾ ਸੀ, ਦੋ ਤਿੰਨ ਬਜ਼ੁਰਗ ਆਪਸ 'ਚ ਹੀ ਲੜਦੇ, ਤੇਰੇ ਬ- ਬਾਦਲ ਨੇ ਉਹ ਕੀਤਾ, ਉਹ ਕਹਿੰਦਾ ਤੇਰੇ ਫਲਾ- ਉਹ ਉਹਨੇ ਉਹਨੇ ਉਹ ਕੀਤਾ, ਉਹ ਕਹਿੰਦਾ ਤੇਰੇ। ਉਹ ਮੈਂ ਕਿਹਾ ਜਾਗ ਲਓ, ਇਹ- ਇਹੀ ਤਾਂ ਗੱਲ ਦੱਸਣ ਵਾਸਤੇ ਆਇਆ। ਇਹ ਤੇਰੇ ਬ- ਆਪਣੇ ਹੈ ਹੀ ਨਹੀਂ ਸੀ ਇਹ। ਕਿਉਂ ਤੁਸੀਂ ਕਹੀ ਜਾਂਦੇ ਹੋ ਵੀ ਤੇਰਾ ਤੇ ਤੇਰਾ ਤੇ ਤੇਰਾ? ਇਹੀ ਤਾਂ ਗੱਲ ਹੈ ਉੱਥੇ, ਇਹੀ ਤਾਂ ਚਾਹੁੰਦੇ ਹੋ। ਆਪਾਂ ਆਪਣੇ ਕਿਉਂ ਨਹੀਂ ਕਰਦੇ? ਆਪਾਂ ਆਪਣੇ ਪਿੰਡ ਨੂੰ ਕਿਉਂ ਨਹੀਂ ਦੇਖ ਸਕਦੇ? ਆਪਾਂ ਆਪਣੀ ਜਵਾਨੀ ਨੂੰ ਕਿਉਂ ਨਹੀਂ ਵੇਖ ਸਕਦੇ ਬਰਬਾਦ ਹੋ? ਭਾਵੇਂ ਤੁਸੀਂ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਸੀ, ਨੁਕਸਾਨ ਤਾਂ ਤੁਹਾਡਾ ਹੋਇਆ। ਜੇ ਪਾਰਟੀ ਚੰਗੀਆਂ ਹੁੰਦੀਆਂ ਤਾਂ ਕੋਈ ਹੋ ਜਾਣਾ ਸੀ ਭਲਾ।
ਉਨਾਨਵੇਂ ਤੋਂ ਲੈ ਕੇ ਸਿਆਸਤ ਇਹ ਸਿਮਰਜੀਤ ਕੁਮਾਰ ਕਰ ਰਹੇ ਪੈਂਤੀ ਸਾਲਾਂ ਦੀ, ਜਾਂ ਉਦੋਂ ਪਹਿਲਾਂ ਜਿਹੜੀਆਂ ਕੁਰਬਾਨੀਆਂ ਇਹਨਾਂ ਦੀ ਤੁਹਾਡੇ ਸਾਹਮਣੇ ਦੱਸੀਆਂ। ਜੇ ਹੁਣ ਮੈਂ ਬੜਾ ਲੰਮਾ ਸਮਾਂ ਜਾਵਾਂ ਤਾਂ ਐਂ ਲੱਗੂਗਾ ਕਿਤੇ ਮੈਂ ਇਹਦੇ ਖਿਲਾਫ ਹਾਂ। ਮੈਂ ਬਿਲਕੁਲ ਉਹਦੇ ਖਿਲਾਫ ਨਹੀਂ, ਮੈਂ ਸਾਰਿਆਂ ਦੇ ਕਈਆਂ ਨੂੰ ਫਿਰ ਠੀਕ ਹੈ, ਕਈਆਂ ਨਾਲ ਜੇ ਆਪਾਂ ਉਵੇਂ ਗਿਣਨਾ ਹੋਵੇ ਆਪਦੀ ਥਾਂ ਤੇ ਤਾਂ ਬੈਠਾ, ਦਲ ਬਦਲੂ ਦੱਲਾ ਤਾਂ ਨਹੀਂ ਹੈਗਾ। ਬਾਕੀਆਂ ਨੇ ਤਾਂ ਆਪਣੀ ਮਾਂ ਪਾਰਟੀ ਨੂੰ ਤਾਂ ਮਾਂ ਹੀ ਨਹੀਂ ਪਤਾ ਆਪਣੀ ਕਿਹੜੀ। ਅਸੀਂ ਸਾਰੀ ਉਮਰ ਦੇ ਅਕਾਲੀ ਕਾਂਗਰਸੀ ਲੜਦੇ ਫਿਰਦੇ, ਇੱਕ ਦੂਜੇ ਨਾਲ ਸਿਰ ਪੜਾ ਲੈਂਦੇ, ਕਤਲ ਕਰਾ ਲੈਂਦੇ ਪਾਰਟੀ ਬਾਜੀ 'ਚ। ਇਹਨਾਂ ਨੇ ਧੀਆਂ ਭੈਣਾਂ ਦਿੱਤੀਆਂ ਹੋਈਆਂ, ਇੱਕ ਦੂਜੇ ਰਿਸ਼ਤੇਦਾਰ ਨੇ, ਇਹਨਾਂ ਦੀਆਂ ਰਿਸ਼ਤੇਦਾਰੀਆਂ ਆਪਸ ਦੇ ਵਿੱਚ। ਸਭ ਤੋਂ ਵੱਡਾ ਧਰੋਹ ਕੀਤਾ ਪੰਜਾਬ ਦੇ ਨਾਲ ਪਾਣੀਆਂ ਦਾ ਜਿਹੜਾ ਕੇਸ ਵਾਪਸ ਲੈ ਕੇ ਦਰਬਾਰਾ ਸਿੰਘ, ਸਭ ਤੋਂ ਵੱਡਾ ਧੋਖਾ, ਪੰਜਾਬ ਵੀ ਨਹੀਂ ਕਿਸੇ ਨੂੰ। ਅੱਜ ਪੰਜਾਬ ਪਾਣੀ 'ਚ ਕਿੱਥੇ ਕਿਉਂ ਮਰ ਗਿਆ? ਕਿਉਂਕਿ ਸੀ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈ ਲਿਆ ਸੀ, ਕੇਸ ਵਾਪਸ ਲਈ ਦੁਬਾਰਾ ਸਰਕਾਰ ਕਰ ਨਹੀਂ ਸਕਦੀ। ਉਹ ਦਰਬਾਰਾ ਸਿੰਘ ਆਹ ਜਿਹੜਾ ਖਹਿਰਾ ਆਇਆ ਚੱਲ ਕੇ ਹੁਣ ਸਭ ਸਭ ਤੋਂ ਵੱਡਾ ਦਲ ਬਦਲੂ ਦੱਲਾ, ਕੁੜਮ ਹੈ ਸਕਾ, ਕੁੜੀ ਦਿੱਤੀ ਆ ਉਹਦੇ ਘਰੇ, ਸਾਨੂੰ ਤਾਂ ਪਤਾ ਹੀ ਨਹੀਂ। ਆ ਮੀਤ ਹੇਅਰ ਹੋਰੀ ਨਵੇਂ ਠੱਗ, ਉਹ ਅਫਸਰਸ਼ਾਹੀ ਭਰਤੀ ਕੀਤੀ ਹੋਈ, ਮੈਂ ਬੋਲੂੰਗਾ ਥੋੜੀ ਇਨਫੋਰਮੇਸ਼ਨ ਮੇਰੇ ਕੋਲ ਹੋਰ ਆ ਜਾਣ ਦਿਓ ਕਿ ਕਿ- ਕਿਵੇਂ ਇਹ ਰਲ ਕੇ ਜੇ- ਕਿਸ ਤਰ੍ਹਾਂ ਦੀਆਂ ਠੱਗੀਆਂ ਮਾਰਨ ਤੇ ਕਿਸ ਤਰ੍ਹਾਂ ਦਾ ਮਤਲਬ ਇਹ ਗਲਤਾਨ ਹੋਏ ਵਿੱਚ। ਅੱਜ ਆਪ ਵਾਲਿਆਂ ਨੇ ਦਸ ਜਿਹੜੇ ਹੈਗੇ ਆ ਐਮਐਲਏ ਮੰਤਰੀ ਉਤਾਰੇ ਆ, ਤੇਰਾਂ ਚੋਂ ਦਸ। ਕੋਈ ਹੈ ਨਾ ਕੋਲ ਇੱਕ ਬੰਦਾ ਹੀ ਹੈ ਨਹੀਂ। ਔਰ ਮਹਿੰਦਰ ਸਿੰਘ ਕੇਪੀ ਜਿਹੜਾ ਪ੍ਰਧਾਨ ਸੀ ਕਿਸੇ ਵੇਲੇ ਜੋ ਇਹਦਾ ਆਪਣੇ ਕਾਂਗਰਸ ਦਾ, ਅੱਜ ਉਹ ਅਕਾਲੀ ਦਲ ਦੇ ਟਿਕਟ ਤੇ ਖੜਾ। ਹੋਰ ਉਹ ਬਿੱਟੂ ਦੀ ਦੇਖ ਲਓ ਤੁਸੀਂ, ਵੇਖੋ ਤਾਂ ਸਹੀ ਇਹਨਾਂ ਦਾ ਕਰੈਕਟਰ ਤਾਂ ਵੇਖੋ। ਬਿੱਟੂ ਦਾ ਪਤਾ ਨਹੀਂ ਭਰਾ ਕਿ ਨਾ, ਬਿੱਟੂ ਦੇ ਜਿਹੜਾ ਜਿਹੜਾ ਮੋਫਰ ਹੈ ਐਮਐਲਏ, ਉਹ ਉਹਦੀ ਕੁੜੀ ਪਤਾ ਨਹੀਂ ਇੱਧਰ ਹੈ ਕਿ ਪਤਾ ਨਹੀਂ ਇਹਦੀ- ਇਹਨਾਂ ਦੀ ਭੈਣ ਉੱਧਰ ਆਹ ਨੇੜੇ ਦੀ ਰਿਸ਼ਤਾ। ਇਹ ਸਾਰੇ ਇਕੱਠੇ। ਅਸੀਂ ਜਿਹੜੇ ਹੈਗੇ ਆ ਪਿੰਡ ਵੀ ਅੱਡ, ਗੁਰਦੁਆਰੇ ਵੀ ਅੱਡ, ਸ਼ਮਸ਼ਾਨ ਘਾਟ ਵੀ ਅੱਡ, ਪਾਰਟੀਆਂ ਵੀ ਅੱਡ, ਤੇ ਲੜਨ ਮਰਨ ਨੂੰ ਤਿਆਰ ਹੈ। ਇਸ ਕਰਕੇ ਜੇ ਕਿਸੇ ਨੂੰ ਮੇਰੀ ਗੱਲ ਤਾਂ ਕੌੜੀ ਲੱਗਦੀ ਹੋਵੇ ਤਾਂ ਉਹ ਇਸ ਨਾਲ।